ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਮਿੰਦਰ ਕੌਰ, ਅਵਤਾਰ ਸਿੰਘ ਮੇਰਾ ਜਵਾਈ ਹੈ ਜੀ। ਮੈਂ ਇੱਥੇ ਰਹਿੰਦੀ ਹਾਂ ਕਿਸੇ ਕਾਰਨ ਕਰਕੇ, ਠੀਕ ਹੈ ਨਾ? ਮੇਰੀ ਆਪਣੀ ਜਾਣੀ ਜਿੱਦਾਂ ਕਹਿ ਲਓ ਕੋਈ ਪ੍ਰੋਬਲਮ ਹੋਵੇ, ਉਹਦੇ ਕਰਕੇ ਰਹਿੰਦੀ ਹਾਂ ਇੱਥੇ। ਤਾਂ ਅਸੀਂ ਦੋਏ ਮਾਵਾਂ ਧੀਆਂ ਨਿਆਣੇ ਲੈ ਕੇ ਘਰ ਬੈਠੀਆਂ ਹਾਂ ਜੀ। ਅਵਤਾਰ ਸਿੰਘ ਹਸਪਤਾਲ ਦੇ ਵਿੱਚ ਇਹਨਾਂ ਨੇ ਕੁੱਟ ਮਾਰ ਕੇ ਸੱਤਾਂ ਅੱਠਾਂ ਜਾਣਿਆਂ ਨੇ ਇਹਨੂੰ ਕੁੱਟਿਆ, ਸਿਰ ਪਾੜਿਆ, ਉਹਦੀ ਉਂਗਲ ਤੋੜੀ, ਠੀਕ ਹੈ ਨਾ? ਸਾਡੀ ਸੁਣਵਾਈ ਤਾਂ ਕਿਸੇ ਨੇ ਕੀ ਕਰਨੀ ਸੀ। ਸਰ, ਜੇ ਅਸੀਂ ਹਰਖ 'ਚ ਕੋਈ ਵੀਡੀਓ ਪਾਉਂਦੇ ਹਾਂ ਤੇ ਉਹਦੇ ਥੱਲੇ ਦੇਖੋ ਜੀ ਕਿੰਨਾ ਭੱਦਾ ਕਮੈਂਟ ਲਿਖ ਕੇ ਮੇਰੀ ਕੁੜੀ ਨੂੰ ਪਾਇਆ ਜੀ ਇਹਨਾਂ ਦੇ ਦੋਹਤੇ ਨੇ, ਅੰਮ੍ਰਿਤਪਾਲ ਸਿੰਘ ਨੇ ਜੀ। ਮੈਂ ਕਹਿੰਦੀ ਹਾਂ ਵੀ ਇਹ ਕੌਣ ਹੁੰਦਾ ਆ ਸਾਡੀ ਕੁੜੀ ਨੂੰ ਇੰਨਾ ਭੱਦਾ ਕਮੈਂਟ ਕਰਨ ਵਾਲਾ? ਇਹਦੇ 'ਤੇ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰੋ ਜੀ, ਨਹੀਂ ਤਾਂ ਅਸੀਂ ਤਾਂ ਉੱਪਰ ਦੀ ਉੱਪਰ ਜਾ ਕੇ ਕਮੈਂਟ ਲੈ ਕੇ ਪਹੁੰਚਾਂਗੇ ਜੀ। ਉਹ ਹਰਖ 'ਚ ਲਿਖਦੇ ਆ, ਜਿਨ੍ਹਾਂ ਨਾਲ ਉਹਨਾਂ ਦੀ ਲੜਾਈ ਹੋਈ ਆ, ਉਹਨਾਂ ਨੂੰ ਲਿਖਦੀ ਆ, ਉਹਨਾਂ ਦੀ ਸਾਡੀ ਨਹੀਂ ਕੋਈ ਸੁਣਵਾਈ ਹੋਈ, ਲਿਖਦੀ ਆ। ਇਹ ਕੌਣ ਹੁੰਦਾ ਜੀ ਗਲਤ ਕਮੈਂਟ ਕਰਨ ਵਾਲਾ? ਤੁਸੀਂ ਦੇਖ ਲਓ ਜੀ, ਜਤਿੰਦਰ ਕੌਰ ਦੀ ਆਈਡੀ ਖੋਲ੍ਹ ਕੇ ਦੇਖ ਲਓ ਜੀ, ਇਹਨੇ ਕਿੰਨਾ ਉਸ ਪੋਸਟ 'ਤੇ ਕਿੰਨਾ ਭੱਦਾ ਕਮੈਂਟ ਕੀਤਾ ਆ। ਇਹ ਹੱਕਦਾਰ ਹੈਗਾ ਇਹ ਕਮੈਂਟ ਕਰਨ ਦਾ ਜੀ? ਮੇਰੇ ਤੋਂ ਜੀ ਇੰਨੇ ਗੰਦੇ ਗੰਦੇ ਕਮੈਂਟ ਜੀ, ਉਹ ਕੌਣ ਹੁੰਦਾ ਕਰਨ ਵਾਲਾ? ਇਹਦੇ 'ਤੇ ਜਲਦੀ ਤੋਂ ਜਲਦੀ ਕੋਈ ਕਾਰਵਾਈ ਕੀਤੀ ਜਾਵੇ ਜੀ। ਹਾਂਜੀ, ਆਪਾਂ ਤਾਂ ਇੱਥੇ ਰਿਪੋਰਟ ਲਿਖਾਵਾਂਗੇ ਜੀ। ਹਾਂਜੀ, ਇੱਥੇ ਰਿਪੋਰਟ ਲਿਖਾਵਾਂਗੇ। ਹੁਣ ਅਸੀਂ ਇਹ ਇਹਨਾਂ ਦੇ ਨਾਲ ਹੀ ਇਹਦੀ ਵੀ ਖਿੱਚਾ ਧੂਈ ਹੋਊਗੀ। ਮੈਂ ਜਾਂਦੀ ਹਾਂ ਨਾ ਲੈ ਕੇ ਇੱਕ ਮਿੰਟ, ਮੈਂ ਸੁਵਿਧਾ ਕੇਂਦਰ 'ਚ ਜਾ ਕੇ ਪਹੁੰਚਦੀ ਹਾਂ। ਮੈਂ ਦੱਸਦੀ ਹਾਂ ਵੀ ਜਿੱਥੇ ਵੀ ਇਹ ਕਮੈਂਟਾਂ ਦਾ ਜੋ ਵੀ ਹੁੰਦਾ ਨਾ, ਮੈਂ ਉੱਥੇ ਜਾਊਂਗੀ। ਮੈਂ ਨਿਆਣੇ ਲੈ ਕੇ, ਮੈਂ ਆਪਣੀ ਕੁੜੀ ਨੂੰ ਲੈ ਕੇ ਮੈਂ ਪਹੁੰਚੂਗੀ। ਮੈਂ ਹੁਣ ਇਸ ਕਮੈਂਟ ਦਾ ਇਸ ਮੁੰਡੇ ਤੋਂ ਕਿ ਇਹਦੇ ਸਾਰੇ ਟੱਬਰ ਤੋਂ ਲੈਣਾ ਵੀ ਇਹ ਹੁੰਦਾ ਕੌਣ ਹੈ ਇਹ ਕਮੈਂਟ ਕਰਨ ਵਾਲਾ? ਕੌਣ ਹੁੰਦਾ ਇਹ? ਕਿਉਂ ਕਰਦਾ ਇਹ ਕਮੈਂਟ? ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਆ? ਇਹਦੇ ਨਾਲ ਸਾਡਾ ਕੋਈ ਲੜਾਈ ਝਗੜਾ ਆ? ਇਹ ਸਾਡੀ ਲੜਾਈ ਦੇ ਵਿੱਚ ਹੈਗਾ ਆ? ਜਾਂ ਇਹਦੀ ਕੋਈ ਗੱਲਬਾਤ ਆ ਸਾਡੇ ਨਾਲ, ਜਾਂ ਫਿਰ ਇਹ ਪਿੱਛੇ ਸ਼ਹਿ ਦਿੰਦਾ ਆ, ਜਾਂ ਫਿਰ ਉਹਨਾਂ ਦੇ ਨਾਲ ਇਹ ਬਲੈਕੀਆਂ ਦੇ ਨਾਲ ਇਹ ਬਲੈਕ ਕਰਦਾ ਜਿਹੜਾ ਇਹਨੂੰ ਇੰਨੀ ਤਕਲੀਫ ਲੱਗੀ ਆ। ਰਿਸ਼ਤਾ ਤਾਂ ਅਕਸਰ ਨੂੰ ਦੋਹੀਂ ਪਾਸੇ ਇਹਦਾ ਇੱਕੋ ਜਿਹਾ, ਇਹ ਕੌਣ ਹੁੰਦਾ ਆ? ਜਾਂ ਤਾਂ ਫਿਰ ਇਹ ਸਾਰੀ ਵਾਰਦਾਤ ਦਾ ਵਿੱਚ ਹਿੱਸੇਦਾਰ ਇਹ ਵੀ ਆ ਜੀ। ਇਹ ਜਿੱਦਾਂ ਵੀ ਹੈਗਾ ਜੀ, ਇੱਥੇ ਕੋਈ ਨਾ ਕੋਈ ਮੈਨੂੰ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰੋ, ਸ਼ੇਅਰ ਕਰੋ ਜੀ। ਇਹ ਨਿਆਮਤਪੁਰ ਦਾ ਹੈ ਜੀ, ਅੰਮ੍ਰਿਤਪਾਲ ਸਿੰਘ ਨਾਂ ਆ ਇਹਦਾ ਜੀ। ਹਾਂਜੀ, ਇਹ ਭਿੰਦਰ ਇਹਦੇ ਬਾਪ ਦਾ ਨਾਂ ਆ ਜੀ। ਹਾਂਜੀ, ਇਹਨੇ ਸਾਡਾ ਜੀਣਾ ਦੁਰਬਲ ਕੀਤਾ ਜੀ। ਦੇਖੋ ਕਿੱਦਾਂ ਦਾ ਗੰਦਾ ਕਮੈਂਟ ਕੀਤਾ ਇਹਨੇ ਜੀ। ਹਾਂਜੀ, ਇਹ ਨਿਆਮਤਪੁਰ ਇਹਦਾ ਪਿੰਡ ਵਾ। ਭਿੰਦਰ ਇਹਦੇ ਬਾਪ ਦਾ ਨਾਂ ਆ। ਚਰਨਜੀਤ ਕੌਰ ਇਹਦੀ ਮਾਂ ਦਾ ਨਾਂ ਆ, ਜਿਹਨੂੰ ਰਾਣੋ ਕਹਿੰਦੇ ਆ ਜੀ। ਹਾਂਜੀ, ਉਹਦੇ ਮੁੰਡੇ ਨੇ ਜੀ ਸਾਨੂੰ ਇਹ ਕਮੈਂਟ ਕੀਤਾ ਜੀ। ਕਿਉਂ ਕੀਤਾ, ਇਹਦੀ ਸਾਨੂੰ ਵਜ੍ਹਾ ਦੱਸੋ। ਇਹਦਾ ਹੁਣ ਕਾਰਨ ਦੱਸੇ ਕਿ ਇਹਨੇ ਕਮੈਂਟ ਕਿਉਂ ਕੀਤਾ, ਫਿਰ ਅਸੀਂ ਦੱਸਾਂਗੇ ਕਿ ਸਾਡੀ ਪੋਸਟ 'ਤੇ ਆਹ ਕਮੈਂਟ ਫਲਾਨੇ ਬੰਦੇ ਨੇ ਕੀਤਾ ਸੀ। ਤਾਂ ਬਲੈਕੀਆ ਕਹਿਣ 'ਤੇ ਇਹਨਾਂ ਨੂੰ ਤਕਲੀਫ ਲੱਗੀ ਆ। ਜਦੋਂ ਕੋਈ ਸਿੱਧਾ ਹੀ ਕਿਸੇ ਦੇ ਬਾਪ ਦਾ ਇਲਜ਼ਾਮ ਲਾਉਂਦੇ ਆ ਵੀ ਤੁਸੀਂ ਪਹਿਲੋਂ ਬਾਪ ਮਾਰਤਾ, ਤੇ ਉਸ ਬੰਦੇ ਨੂੰ ਸਿੱਧਾ ਉਹਨੂੰ ਕਾਤਲ ਦੱਸਦੇ ਆਪਣੇ ਬਾਪ ਦਾ, ਉਹਨੂੰ ਤਕਲੀਫ ਨਹੀਂ ਲੱਗਦੀ? ਉਹਦਾ ਫਿਰ ਕੋਈ ਨਹੀਂ ਮੂਹਰੇ ਰਿਐਕਸ਼ਨ ਹੁੰਦਾ। ਇਹਨਾਂ ਤਾਂ ਬਲੈਕੀਆ ਕਹਿਣ 'ਤੇ ਤੜਿੰਗ ਲੱਗਿਆ ਇਹਨਾਂ ਨੂੰ। ਜੇ ਤੇ ਸਿੱਧਾ ਹੀ ਬਾਪ ਦਾ ਇਲਜ਼ਾਮ ਲਾਉਂਦੇ ਵੀ ਤੈਂ ਬਾਪ ਮਾਰਤਾ, ਉਹਨੂੰ ਕੋਈ ਤਕਲੀਫ ਨਹੀਂ ਹੁੰਦੀ। ਇਹਨਾਂ ਨੂੰ ਬਲੈਕੀਆ ਕਹਿਣ 'ਤੇ ਤਕਲੀਫਾਂ ਲੱਗਦੀਆਂ ਇਹਨਾਂ ਨੂੰ।
ਇਸ ਗੱਲ ਦਾ ਇਸ ਬੰਦੇ, ਇਸ ਮੁੰਡੇ ਨੇ ਕਿਉਂ ਕਮੈਂਟ ਕੀਤਾ, ਕਿਉਂ ਗਾਲ ਕੱਢੀ ਕਮੈਂਟ ਦੇ ਵਿੱਚ, ਇਹਦਾ ਮੈਨੂੰ ਇਹ ਛਾਣਬੀਣ ਕਰਕੇ ਮੈਨੂੰ ਜੀ, ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ, ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰੀ ਸਾਰਿਆਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਮੁੰਡੇ ਦਾ ਗਾਲ ਕੱਢਣ ਦਾ ਕਾਰਨ ਕੀ ਆ ਜੀ। ਇਹ ਤਾਂ ਮੈਂ ਹੁਣ ਇਹਨੂੰ ਛੱਡਣੇ ਨੂੰ ਮੈਂ ਬਖਸ਼ਦੀ ਨਹੀਂ ਹੁਣ ਜੀ। ਮੈਨੂੰ ਤਾਂ ਭਾਵੇਂ ਇਹ ਕਮੈਂਟ ਲੈ ਕੇ ਜਿੱਥੇ ਮਰਜ਼ੀ ਜਾਣਾ ਪਵੇ, ਮੈਂ ਇਸ ਮੁੰਡੇ ਨੂੰ ਘੜੀਸੂੰਗੀ ਚੰਗੀ ਤਰ੍ਹਾਂ। ਇਹ ਬਾਹਲੀ ਇਹ ਤੇ ਜਵਾਨੀ ਛਾਈ ਹੋਆ ਨਾ, ਬਾਹਲਾ ਬੈਲਪੁਣਾ ਇਹਦੇ ਵਿੱਚ। ਇਹਦਾ ਬੈਲਪੁਣਾ ਹੁਣ ਮੈਂ ਕੱਢਦੀ ਇਹਦਾ ਬੈਲਪੁਣਾ। ਕਿੱਦਾਂ ਕਿਸੇ ਨੇ ਇੱਕ ਤਾਂ ਸਾਨੂੰ ਸੱਤ ਬੰਦੇ ਕੁੱਟ ਕੇ ਸਾਡਾ ਬੰਦਾ, ਉਹੀ ਬੰਦਾ ਕੰਮ ਕਰਨ ਵਾਲਾ, ਕਣਕ ਆਲੂ ਸਾਡੇ ਖੇਤ 'ਚ ਖਰਾਬ ਹੋ ਗਏ, ਸਾਡੀ ਜੀਰੀ ਲੋਕ ਵਿਚਾਰੇ ਆਪਣਾ ਕੰਮ ਖਰਾਬ ਕਰਕੇ ਵਢਾਉਂਦੇ ਫਿਰਦੇ ਤੇ ਸਿੱਟਦੇ ਫਿਰਦੇ। ਕਣਕਾਂ ਸਾਡੀਆਂ ਲੋਕਾਂ ਨੇ ਬੀਜੀਆਂ ਵਿਚਾਰਿਆਂ ਨੇ ਆਪਣਾ ਕੰਮ ਛੱਡ ਕੇ। ਉਹ ਕੱਲਾ ਧੱਕੇ ਖਾਂਦਾ ਫਿਰਦਾ, ਨਾਲ ਵਿਚਾਰਾ ਉਹਦਾ ਮਾਮਾ ਵਿਚਾਰਾ, ਉਹ ਵੀ ਬੁੱਢਾ ਠੇਰਾ ਨਾਲ ਲਈ ਫਿਰਦਾ ਉਹਨੂੰ, ਉਹਦੇ ਕੋਈ ਅੱਗੇ ਨਾ ਕੋਈ ਪਿੱਛੇ ਨਾ ਉਹਦੇ। ਨਾ ਸਾਨੂੰ ਕਿਸੇ ਨੇ ਇਨਸਾਫ ਦਿੱਤਾ। ਇਹ ਕਿੱਥੇ ਦੀ ਗੱਲ ਆ ਕਿ ਇੱਕ ਬੰਦੇ ਨੂੰ ਸੱਤ ਅੱਠ ਜਾਣੇ ਕੁੱਟ ਦਿੰਦੇ ਆ ਤਾਂ ਉਸ ਬੰਦੇ ਦੀ ਮਗਰ ਕੋਈ ਪੈਰਵਾਈ ਨਹੀਂ ਹੁੰਦੀ। ਸਾਡੇ ਨਿੱਕੇ ਨਿੱਕੇ ਨਿਆਣੇ, ਅਸੀਂ ਮਿਹਨਤ ਆਪ ਕਰਦੇ ਆ ਵੀ ਚੱਲ ਸਾਡਾ ਕੁਛ ਬਣ ਜਾਊਗਾ, ਵੀ ਅਸੀਂ ਇੱਥੇ ਲੋਕਾਂ ਨੂੰ ਦੱਸੀਏ ਵੀ ਇੱਥੇ ਆਪਣੇ ਦੇਸ਼ 'ਚ ਹੀ ਰਹਿ ਕੇ ਕੰਮ ਕਰਦੇ ਆ, ਕਿੰਨਾ ਕੁਛ ਬਣ ਜਾਂਦਾ। ਤੁਸੀਂ ਬਾਹਰਲੇ ਦੇਸ਼ਾਂ ਨੂੰ ਨਾ ਭੱਜੋ, ਅਸੀਂ ਤਾਂ ਇੱਕ ਸਿੱਖ ਦਿੰਦੇ ਆ ਲੋਕਾਂ ਨੂੰ। ਪਤਾ ਨਹੀਂ ਕੀ ਜੈਲਸੀ ਆ ਲੋਕਾਂ ਨੂੰ ਸਾਡੀ ਕਮਾਈ ਤੋਂ, ਸਾਡੀ ਮਿਹਨਤ ਤੋਂ। ਕੀ ਗੱਲ ਵਾ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ ਵੀ ਕਿਉਂ ਸਾਡੇ ਨਾਲ ਇੱਦਾਂ ਹੁੰਦੀ ਆ। ਮੈਨੂੰ ਇਸ ਕਮੈਂਟ ਦਾ, ਮੇਰੇ ਕਮੈਂਟ ਦੋ ਆ, ਇੱਕ ਪਹਿਲੋਂ ਕੀਤਾ ਸੀ ਉਸ ਮੁੰਡੇ ਦੇ ਮਾਮੇ ਨੇ ਜਿਹਨਾਂ ਕਲੇਸ਼ ਹੋਇਆ ਸੀ ਕਿ ਤੁਸੀਂ ਪਹਿਲੋਂ ਪੇ ਮਾਰਤਾ ਆਪਣਾ। ਮੈਨੂੰ ਉਹਦੀ ਵੀ ਚਾਹੀਦੀ ਆ ਵੀ ਇਹ ਪੇ ਕਿੱਦਾਂ ਮਾਰਿਆ, ਕਿਉਂ ਮਰਿਆ ਪੇ। ਮੈਨੂੰ ਸਾਰਾ ਮੈਨੂੰ ਇਹ ਪ੍ਰੂਫ ਕਰਕੇ ਦੇਣ। ਹਾਂ, ਪ੍ਰੂਫ ਕਰਨ ਵੀ ਹਾਂ ਪੇ ਕਿੱਦਾਂ ਮਾਰਿਆ, ਕਿੱਦਾਂ ਮਰਿਆ। ਇਹਨਾਂ ਨੂੰ ਸਾਰਾ ਕੁਝ ਪ੍ਰੂਫ ਕਰਕੇ ਦੇਣਾ ਪਊਗਾ। ਇਹ ਇੱਦਾਂ ਨਹੀਂ ਛੁੱਟਦੇ ਇਹ ਵੀ ਹਾਂ ਕਮੈਂਟ 'ਚ ਕਹਿ ਤਾ ਤੁਸੀਂ ਪਹਿਲਾਂ ਬਾਪ ਮਾਰਤਾ। ਮੇਰੀ ਕੁੜੀ ਤਾਂ 7 'ਚ ਬਾਪ ਮਰਿਆ, ਮੇਰੀ ਕੁੜੀ ਤਾਂ ਵਿਚਾਰੀ ਦਾ ਵਿਆਹ ਹੀ 11-12 'ਚ ਹੋਇਆ ਜਾ ਕੇ। ਮੇਰੀ ਕੁੜੀ ਨੂੰ ਕਮੈਂਟ ਪਰਮਜੀਤ ਨੇ ਕੀਤਾ, ਉਹਦਾ ਕੀ ਮਤਲਬ ਸੀਗਾ? ਜਿਹੜਾ ਦੋਜੀ ਆ, ਬਲੈਕੀਆ ਕਹਿੰਦੇ ਆ ਜਿਹਨੂੰ, ਉਹਦਾ ਕੀ ਮਤਲਬ ਸੀ ਮੇਰੀ ਕੁੜੀ ਨੂੰ ਕਮੈਂਟ ਕਰਨ ਦਾ ਵੀ ਤੁਸੀਂ ਪਹਿਲਾਂ ਬਾਪ ਮਾਰ ਦਿੱਤਾ? ਅਕਸਰ ਨੂੰ ਉਹਨੇ ਪੋਸਟ ਪਾਈ, ਚਲੋ ਪਤਾ ਨਹੀਂ ਕਿਹੜੀ ਪਾਈ ਆ, ਵੀ ਬਾਪੂ ਤਸਵੀਰ ਚੋਂ ਨਿਕਲ ਕੇ ਬਾਹਰ ਆ ਜਾ। ਥੋੜ੍ਹਾ ਜਜ਼ਬਾਤੀ ਹੋਇਆ ਅਵਤਾਰ ਸਿੰਘ ਵੀ ਇਸ ਮਹੀਨੇ 'ਚ ਮੇਰੇ ਬਾਪ ਦਾ ਦੇਹਾਂਤ ਹੋਇਆ ਸੀ, ਇਹ ਮਹੀਨੇ 'ਚ ਮੈਨੂੰ ਬੜਾ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਉਹਨਾਂ ਨੇ ਚੱਕ ਕੇ ਪੋਸਟ ਪਾਤੀ। ਕੀ ਮਾੜਾ ਕਰਤਾ? ਕਿਸੇ ਨੂੰ ਗਾਲ ਕੱਢੀ ਸੀ? ਇਹ ਮੇਰੀ ਕੁੜੀ ਨੂੰ ਚੱਕ ਕੇ ਕਹਿੰਦਾ ਤੁਸੀਂ ਪਹਿਲਾਂ ਪੇ ਮਾਰ ਦਿੱਤਾ। ਕੋਈ ਆਪਣੇ ਮਾਪੇ ਦਾ ਕੋਈ ਕਹੋ, ਆਪਣੇ ਆਦਮੀ ਦਾ ਐਡਾ ਵੱਡਾ ਉਹਦੇ ਤੇ ਇਲਜ਼ਾਮ ਲਾਉਂਦੇ ਆ ਤੁਸੀਂ। ਉਹਦੀ ਗਾਂਹ ਔਲਾਦ ਕੀ ਸੋਚੂਗੀ ਵੀ ਸਾਡੇ ਬਾਪ ਨੇ ਆਪਣਾ ਬਾਪ ਸੱਚੀ ਮਾਰਿਆ ਸੀ? ਇਹ ਚੀਜ਼ਾਂ ਇੱਕ ਇਹਦੇ ਇਹ ਜਿਹੜੀ ਹੈ ਨਾ, ਇਹਨਾਂ ਦੇ ਦੋ ਤਿੰਨ ਕਮੈਂਟ ਕੀਤਾ ਅੰਮ੍ਰਿਤਪਾਲ ਸਿੰਘ ਨੇ, ਮੈਂ ਉਹਨੂੰ ਘੜੀਸਣਾ ਆ ਜਿੱਥੇ ਤੱਕ ਵੀ ਮੇਰਾ ਜ਼ੋਰ ਲੱਗਿਆ ਨਾ, ਮੈਂ ਹੁਣ ਘੜੀਸੂੰਗੀ। ਅਸੀਂ ਅੱਵਲ ਆਪਣੇ ਘਰ ਬੈਠੀਆਂ ਨਾ, ਅਸੀਂ ਕਿੰਨੀ ਅਸੀਂ ਮਿਹਨਤ ਕਰਦੇ ਹਾਂ, ਅਸੀਂ ਕਿਸੇ ਨੂੰ ਅੱਧੀ ਨਾ, ਕਿਸੇ ਨੂੰ ਸਾਰੀ ਨਾ, ਕਿਸੇ ਆੜ ਨਾ, ਕਿਸੇ ਗੁਆਂਢ ਨਾ, ਕਿਸੇ ਨੂੰ ਮੰਦਾ ਚੰਗਾ ਕਹਿੰਦੇ। ਇਹ ਕੌਣ ਹੁੰਦਾ ਧੀਏ ਪਾੜੇ ਵਾਲਾ ਸਾਨੂੰ ਗੰਦਾ ਕਮੈਂਟ ਮੇਰੀ ਕੁੜੀ ਨੂੰ ਕਰਨ ਵਾਲਾ? ਸਾਰੀ ਦੁਨੀਆ, ਸਾਰੇ ਮੇਰੇ ਪੇਕੇ, ਮੇਰੇ ਸਹੁਰੇ, ਮੇਰੇ ਸਾਰੀ ਜਗ੍ਹਾ ਸਾਰੇ ਅਗਲੇ ਕਹਿੰਦੇ ਹੋਣਗੇ ਵੀ ਇਹ ਕੁੜੀ ਨੇ ਕੀ ਗਲਤ ਕਰਤਾ ਜਿਹੜਾ ਇਹਨੂੰ ਇੰਨੇ ਗੰਦੇ ਗੰਦੇ ਕਮੈਂਟ ਕਰਦੇ ਆ, ਉਹ ਵੀ ਘਰ ਦਾ ਹੀ ਬੰਦਾ ਇਹਨਾਂ ਦਾ ਹੋਵੇ।
ਇਸ ਲਈ ਮੇਰੇ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰੋ। ਅਸੀਂ ਬਹੁਤ ਔਖੇ ਹਾਂ ਇਸ ਵੇਲੇ, ਅਸੀਂ ਬੜੇ ਤੰਗ ਹੋਏ ਇਸ ਵੇਲੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰੀ ਅਮਰਗੜ੍ਹ ਵਾਲੇ ਥਾਣੇ ਵਾਲਿਆਂ ਨੂੰ ਵੀ, SHO ਸਾਹਿਬ ਨੂੰ, DSP ਸਾਹਿਬ ਨੂੰ, ਇੱਥੇ ਜਿਹੜਾ ਹੈਗਾ ਮਲੇਰਕੋਟਲੇ, ਮੇਰੀ ਸਾਰੇ ਅੱਗੇ ਜੀ, ਇਹ ਕੀ ਹੈ ਗੰਦਗੀ, ਕਿਉਂ ਇਸ ਬੰਦੇ ਨੇ ਫੈਲਾਈ ਹੈ ਇਸ ਮੁੰਡੇ ਨੇ? ਇਹ ਮੈਨੂੰ ਜਲਦੀ ਤੋਂ ਜਲਦੀ ਇਹਦਾ ਇਨਸਾਫ ਮਿਲਣਾ ਚਾਹੀਦਾ ਆ ਵੀ ਇਹ ਜਿਹੜੀ ਕਮੈਂਟ 'ਚ ਗਾਲ ਕੱਢੀ ਇਹਨੇ, ਕਿਉਂ ਕੱਢੀ ਆ? ਇਹਨੂੰ ਘੜੀਸੋ, ਨਹੀਂ ਤਾਂ ਵੀ ਮੇਰੇ ਤੋਂ ਜੋ ਹੋਊਗਾ ਮੈਂ ਕਰੂੰਗੀ ਜੀ। ਹਰਖ 'ਚ ਆਇਆ ਬੰਦਾ ਬਹੁਤ ਕੁਝ ਕਰ ਜਾਂਦਾ ਹੁੰਦਾ ਜੀ। ਇਹ ਸਾਨੂੰ ਹੁਣ ਤੁਸੀਂ ਇਹ ਬੜ੍ਹਾਵਾ ਨਾ ਦਿਓ ਸਾਡੇ ਹਰਖ ਨੂੰ। ਸਾਡਾ ਹਰਖ, ਅਸੀਂ ਅੰਦਰੋਂ ਭਖੇ ਪਏ ਆ। ਸਾਡੇ ਨਿੱਕੇ ਨਿੱਕੇ ਨਿਆਣੇ ਰਾਤ ਨੂੰ ਡਰਦੇ ਸੌਂਦੇ ਨਹੀਂ। ਉਹਨਾਂ ਨੇ ਆਪਣਾ ਪੇ ਖੂਨ ਨਾਲ ਲੱਥ-ਪੱਥ ਹੋਇਆ ਦੇਖਿਆ। ਸਾਨੂੰ ਕਿਹੜਾ ਇਨਸਾਫ ਮਿਲਿਆ? ਕਿਹਨੇ ਦਿੱਤਾ? ਕਿਹਨੇ ਸਾਡੀ ਪੁੱਛ ਕੀਤੀ ਆ ਕੇ? ਕਿੱਥੇ ਲਿਖਿਆ ਇੱਕ ਬੰਦੇ ਨੂੰ ਅੱਠ ਜਾਣੇ ਕੁੱਟਦੇ ਆ ਤਾਂ ਉਹ ਬੰਦੇ ਨੂੰ ਮੁੜ ਕੇ ਕੋਈ ਪੁੱਛਦਾ ਗਿੱਛਦਾ ਨਹੀਂ, ਉਹਦੀ ਜਾ ਕੇ ਉਹ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਸ਼ਰੇਆਮ ਅਗਲਾ ਬਲੈਕ ਕਰਦਾ, ਮੈਂ ਕਹਿੰਦੀ ਆ ਕਰਦਾ ਬਲੈਕ ਉਹ। ਇਹਨਾਂ ਨੂੰ ਤੜਿੰਗ ਕਿਉਂ ਲੱਗਿਆ ਇਹਨਾਂ ਨੂੰ? ਇਹ ਕੌਣ ਹੁੰਦਾ ਵਿੱਚ ਇਨਵੋਲਵ ਹੋਣ ਵਾਲਾ? ਜਦ ਇਹਦੀ ਮਾਂ ਦੀ ਕੋਈ ਗੱਲ ਨਹੀਂ, ਇਹਦੀ ਕੋਈ ਗੱਲ ਨਹੀਂ, ਇਹਦੇ ਪੇ ਦੀ ਕੋਈ ਗੱਲ ਨਹੀਂ, ਇਹਨਾਂ ਦੀ ਆਪਸ ਵਿੱਚ ਦੀ ਲੜਾਈ ਆ। ਇਹ ਗਾਲਾਂ ਕੱਢਣ ਨੂੰ ਰੱਖੇ ਹੋਏ ਇਹਨਾਂ ਨੇ, ਗੁੰਡੇ ਰੱਖੇ ਹੋਏ ਆ, ਵੈਲੀ ਪਾਲ ਰੱਖੇ ਹੋਏ ਆ। ਕਿੱਡੇ ਕੁ ਵੱਡੇ ਨਾਡੂ ਖਾਂ ਆ ਇਹ, ਜਿਹੜਾ ਪੁਲਿਸ ਪ੍ਰਸ਼ਾਸਨ ਇਹਨਾਂ ਨਾਲ ਕੁਛ ਨਹੀਂ ਕਰ ਸਕਦੀ। ਸਾਨੂੰ ਇਨਸਾਫ ਦਿਓ। ਅਸੀਂ ਹੱਥ ਜੋੜ ਕੇ ਸਾਰੇ ਅੱਗੇ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅਸੀਂ ਮਿਹਨਤੀ ਬੰਦੇ ਆ, ਸਾਡਾ ਕਿੰਨਾ ਕੰਮ ਖਰਾਬ ਹੋਇਆ, ਸਾਡਾ ਲੱਖ 2 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ। ਡੰਗਰ ਸਾਰੇ, ਡੰਗਰਾਂ ਦਾ ਵਪਾਰ ਕਰਦਾ ਵਿਚਾਰਾ, ਉਹਦੇ ਡੰਗਰ ਸਾਰੇ ਉਹਦੀ ਦੇਖ ਰੇਖ ਹੇਠ ਅਸੀਂ, ਉਹਦੀ ਇੱਕ ਕੰਪਨੀ ਆ ਇਹ, ਉਹ ਇਹਨਾਂ ਨੂੰ ਗਾਈਡ ਕਰਦਾ, ਆਹ ਪਸ਼ੂ ਨੂੰ ਆਹ ਪਾਉਣਾ, ਆਹ ਪਸ਼ੂ ਨੂੰ ਆਹ ਪਾਉਣਾ, ਆਹ ਪਸ਼ੂ ਨੂੰ ਆਹ ਦਵਾਈ ਦੇਣੀ ਹੈ। ਹੁਣ 8 ਦਿਨ ਹੋ ਗਏ ਆ, ਸਾਡੇ ਪਸ਼ੂ ਵੀ ਵਿਚਾਰੇ ਸਾਰੇ ਰੁਲ ਗਏ, ਉਹਨਾਂ ਦੇ ਥੱਲੇ ਦੁੱਧ ਨਹੀਂ ਰਿਹਾ, ਕਿਉਂਕਿ ਉਹਦੀ ਗਾਈਡੈਂਸ ਸਾਰਾ ਕੰਮ ਅਸੀਂ ਕਰਦੇ ਹਾਂ। ਸਾਨੂੰ ਕੀ ਪਤਾ, ਸਾਨੂੰ ਤਾਂ ਕੁਝ ਵੀ ਨਹੀਂ ਪਤਾ। ਸਾਰਾ ਕਰਤਾ ਧਰਤਾ ਸਾਡਾ ਉਹ ਆ। ਉਹਨੂੰ ਇਹਨਾਂ ਨੇ ਮਾਰ ਕੁੱਟ ਕੇ ਇਹਨਾਂ ਨੇ ਹਸਪਤਾਲ ਪਾਇਆ ਆ ਮਿਹਨਤ ਨਾਲ ਜੀ। ਦੇਖੋ, ਇਹ ਅੱਥਰੂ ਕੋਈ ਜ਼ਰੂਰੀ ਨਹੀਂ, ਮੇਰੀਆਂ ਅੱਖਾਂ 'ਚੋਂ ਅੱਥਰੂ ਨਹੀਂ ਵਹਿੰਦੇ। ਮੈਂ ਇਸ ਵੇਲੇ ਆਪਣਾ ਮਨ ਕਮਜ਼ੋਰ ਨਹੀਂ ਕੀਤਾ, ਮੈਂ ਕਰੜੀ ਹੋ ਕੇ ਬੈਠੀ ਹੋਈ ਹਾਂ। ਇਸ ਲਈ ਮੈਂ ਕਹਿੰਦੀ ਹਾਂ, ਸੱਚ ਕੀ ਸੱਚ ਵਾ, ਸੱਚ ਨੂੰ ਇਨਸਾਫ ਦਿਓ ਜੀ, ਸੱਚ ਨੂੰ ਇਨਸਾਫ ਦਿਓ। ਅੱਜ ਇਹਨਾਂ ਮੁੰਡੇ ਦਾ ਸਿਰ ਪਾੜਿਆ, ਕੱਲ੍ਹ ਨੂੰ ਕਿਸੇ ਹੋਰ ਦਾ ਪਾੜਨਗੇ। ਬੈਲਪੁਣਾ ਜਿਹੜਾ ਆ, ਉਹ ਜਿਹੜਾ ਗਾਲਾਂ ਕੱਢਦਾ ਨਾ, ਉਹਦੀਆਂ ਗਾਲਾਂ ਦਾ ਮੈਂ ਤਾਂ ਨਤੀਜਾ ਦੇਣਾ ਉਹਨੂੰ, ਉਹ ਗਾਲ ਕੱਢੀ ਦੀ ਕਿੱਦਾਂ ਆ। ਹੈਂ, ਇੰਨੀ ਗੰਦੀ ਗਾਲ ਉਹਨੇ ਕਮੈਂਟ 'ਚ ਕੱਢੀ ਆ, ਤਾਂ ਮੂੰਹ ਪਿਆ ਇਹਨਾਂ ਦਾ। ਇਹ ਵੱਡੇ ਵੈਲੀ ਬਣ ਬਣ ਦਿਖਾਲਦੇ ਆ। ਕੁੱਟ ਮਾਰ ਕੇ ਚੌੜੇ ਹੋ ਹੋ ਕੇ ਸਾਡੇ ਸਾਹਮਣੇ ਦੀ ਜਾਣ ਜਾਣ ਕੇ ਲੰਘਦੇ ਆ ਜੀ। ਇਹਦਾ ਕਾਰਨ ਕੀ ਆ? ਇਹਦੇ ਪਿੱਛੇ ਕਿਹਦਾ ਹੱਥ ਵਾ? ਕੌਣ ਇਹਨਾਂ ਨੂੰ ਸਪੋਰਟ ਕਰਦਾ ਆ? ਦੇਖੋ ਜੀ, ਫਿਰ ਸਾਨੂੰ ਦੱਸਦੇ ਆ ਸਾਡੇ ਕੋਲ ਪੈਸਾ ਬਹੁਤ ਆ, ਅਸੀਂ ਤਾਂ ਪੈਸਾ ਵਹਾ ਕੇ ਤੁਹਾਨੂੰ ਕੱਖਾਂ 'ਚ ਰੋਲ ਦੇਵਾਂਗੇ ਜੀ। ਇਹ ਕਿਹਦੀ ਸਪੋਰਟ ਆ ਇਹਦਾ? ਕਿੱਡੇ ਕੁ ਵੱਡੇ ਵੱਡੇ ਲੀਡਰ ਆ ਜੀ, ਕਿਹੜੀ ਅਪਰੋਚ ਆ ਇਹਨਾਂ ਨੂੰ? ਮੈਨੂੰ ਦੱਸੋ, ਜਿਹੜੀ ਕੋਈ ਵੀ ਕਾਰਵਾਈ ਕਿਸੇ ਨੇ ਇਹਨਾਂ ਤੇ ਨਹੀਂ ਕੀਤੀ। ਵਿੱਚੇ ਹੀ ਤੀਵੀਆਂ, ਵਿੱਚੇ ਹੀ ਸਾਰਾ ਟੱਬਰ ਨੇ ਕੁੱਟਿਆ ਮੇਰਾ ਜਵਾਈ ਇਹਨਾਂ ਨੇ, ਮੇਰਾ ਅਵਤਾਰ ਇਹਨਾਂ ਨੇ, ਸਾਰੇ ਟੱਬਰ ਨੇ ਕੁੱਟਿਆ ਜੀ ਇਹਨਾਂ ਨੇ।
ਹਾਂ, ਤੀਵੀਆਂ ਵੀ ਵਿੱਚੇ ਹੀ, ਸਾਰੇ ਵਿੱਚੇ, ਸਾਰੇ ਸਾਨੂੰ ਇੰਨਾ ਹਰੈਸ ਕਰਦੇ ਆ ਸਾਨੂੰ ਕਮੈਂਟ ਕਰ ਕਰਕੇ ਸਾਨੂੰ। ਇਹ ਸਾਡਾ ਬੁਰਾ ਹਾਲ, ਸਾਡਾ ਇਹਨਾਂ ਨੇ ਜੀਣਾ ਦੁਰਭਰ ਕੀਤਾ ਆ। ਕਦੀ ਕੁਛ ਕਹਿੰਦੇ ਆ, ਕਦੀ ਕੁਛ ਕਹਿੰਦੇ ਆ, ਕਦੀ ਕੁਛ ਕਹਿੰਦੇ ਆ ਜੀ। ਨਿਆਣੇ ਸਕੂਲ ਜਾਂਦੇ ਆ, ਸਕੂਲ ਨਿਆਣਾ, ਉਹ ਉਹਨਾਂ ਦਾ ਮੁੰਡਾ ਵੀ ਪੜ੍ਹਦਾ ਆ ਲਖਵੀਰ ਸਿੰਘ ਸਕੂਲੇ, ਸਰਕਾਰੀ ਸਕੂਲੇ ਪੜ੍ਹਦਾ। ਉਹ ਮੁੰਡੇ ਦਾ ਇੰਨਾ ਜੀਣਾ ਹਰਾਮ ਕਰਦਾ, ਉਹਨੂੰ ਚੁੱਭਵੀਆਂ ਗੱਲਾਂ ਅੰਦਰੋਂ ਅੰਦਰੀ, ਤੈਨੂੰ ਮੈਂ ਕਰ ਦੂੰ, ਤੇਰੀ ਮੈਂ ਵਿੱਚੇ ਹੀ, ਤੇਰੇ ਪੇ ਦੀ ਵਿੱਚੇ ਹੀ ਨਿਕਲ ਗਈ, ਤੇਰੀ ਵਿੱਚੇ ਹੀ ਨਿਕਲ ਗਈ ਜੀ। ਇਹ ਚੀਜ਼ਾਂ ਵਧੀਆ ਨਹੀਂ। ਸਾਡਾ ਜੀਣਾ ਬਹੁਤ ਹਰਾਮ ਕੀਤਾ ਹੈ ਜੀ ਇਹਨਾਂ ਨੇ। ਮਿਹਨਤ ਨਾਲ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਜੀ, ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ। ਅਸੀਂ ਪਿੰਡ ਮਾਨਵੀ ਚੋਂ ਆ ਜੀ, ਸਾਨੂੰ ਇਨਸਾਫ ਦਿਓ। ਹਾਂਜੀ, ਮੇਰਾ ਜਵਾਈ ਅਵਤਾਰ ਸਿੰਘ ਇਸ ਵੇਲੇ ਬੜਾ ਪਹਿਲਾਂ ਹੀ ਵਿਚਾਰਾ ਤਾਂ ਇੰਨੀ ਵੀ ਕਹਿ ਲਓ ਸਾਰਿਆਂ ਦੀਆਂ ਮਾਰਾਂ ਦਾ ਮਾਰਿਆ ਹੋਇਆ ਵੀ ਛੋਟਾ ਹੋਇਆ ਮਿਹਨਤ ਕਰਦਾ। ਇਸ ਵੇਲੇ ਉਹ ਵਿਚਾਰਾ ਇਕੱਲਾ ਹੀ ਉੱਥੇ ਆਪਣੇ ਮਾਮੇ ਨੂੰ ਨਾਲ ਲੈ ਕੇ ਧੱਕੇ ਖਾਂਦਾ ਫਿਰਦਾ। ਪਟਿਆਲੇ ਰੈਫਰ ਕੀਤਾ ਆ ਕੱਲ੍ਹ ਦਾ। ਮੈਂ ਬਿਮਾਰ ਸੀ, ਮੈਨੂੰ ਘਰ ਨੂੰ ਭੇਜਤਾ, ਕਹਿੰਦਾ ਮਾਈ ਤੂੰ ਘਰ ਜਾ। ਮੈਂ ਅੱਧੀ ਰਾਤੀ ਆ ਕੇ ਘਰ ਪਹੁੰਚੀ, ਪਹਿਲਾਂ ਉਡੀਕਦੀ ਰਹੀ ਉੱਥੇ ਬੈਠੀ ਵੀ ਆਉਣਗੇ, ਆਉਣਗੇ। ਸਾਨੂੰ ਇਨਸਾਫ ਦਿਓ ਜੀ, ਸਾਨੂੰ ਇਨਸਾਫ ਚਾਹੀਦਾ ਇਸ ਵੇਲੇ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਆ, ਸਾਨੂੰ ਇਨਸਾਫ ਚਾਹੀਦਾ। ਉਹ ਗਾਲ ਕੱਢੀ ਜਿਹੜੀ ਹੈ ਨਾ, ਕਿੰਨੀ ਗੰਦੀ ਗਾਲ ਕੱਢੀ ਆ। ਜਾ ਕੇ ਮੇਰੀ ਕੁੜੀ ਦੀ ਜਤਿੰਦਰ ਕੌਰ ਦੀ ਆਈਡੀ ਦੀ ਪੋਸਟ ਕੱਢ ਕੇ ਦੇਖ ਲਓ, ਜਿੱਥੇ ਉਹਨੇ ਆਪਣੇ ਵੱਲੋਂ ਰੋਸ 'ਚ ਪੋਸਟ ਜਾਰੀ ਕੀਤੀ ਆ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਨਾ, ਉਹ 'ਤੇ ਜਾ ਕੇ ਦੇਖੋ ਜੀ, ਉਹਦਾ ਇਸ ਪੋਸਟ ਦੇ ਨਾਲ ਕੀ ਲੈਣਾ ਦੇਣਾ ਸੀ ਜਿਹੜੀ ਉਹਨੇ ਗਾਲ ਕੱਢੀ ਆ ਜੀ। ਹਾਂਜੀ, ਸਾਨੂੰ ਤਾਂ, ਅਸੀਂ ਮਿਹਨਤੀ ਪਰਿਵਾਰ ਆ ਜੀ। ਸਾਨੂੰ ਇੱਥੇ ਸਾਡੇ ਦੇਸ਼ 'ਚ ਰਹਿ ਕੇ, ਸਾਡੇ ਘਰ 'ਚ ਰਹਿ ਕੇ ਨਹੀਂ ਸਾਨੂੰ ਮਿਹਨਤ ਕਰਨ ਦਿੰਦੇ ਇਹ, ਤਾਂ ਸਾਡੇ 'ਚ ਇੰਨਾ ਪੈਸਾ ਹੈ ਨਹੀਂ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਅਸੀਂ ਧੱਕੇ ਖਾਈਏ। ਸਾਨੂੰ ਸਾਡੇ ਦੇਸ਼ 'ਚ ਨਹੀਂ ਸਾਨੂੰ ਮਿਹਨਤ ਕਰਨ ਦਿੰਦੇ, ਸਾਡੇ ਘਰ 'ਚ ਨਹੀਂ ਸਾਨੂੰ ਮਿਹਨਤ ਕਰਨ ਦਿੱਤੇ ਇਹਨਾਂ ਨੇ ਸਾਡਾ। ਉੱਤੋਂ ਅਸੀਂ ਲੰਘ ਕੇ ਜਾਈਦਾ, ਉੱਥੇ ਦੁੱਧ ਪਾਉਣ ਜਾਈਦਾ, ਉੱਥੇ ਅਸੀਂ ਘਰਾਂ 'ਚ ਦੁੱਧ ਦੇ ਕੇ ਆਉਂਦੀ ਆ ਮੇਰੀ ਕੁੜੀ, ਦੇ ਕੇ ਆਉਂਦੀ, ਮੇਰਾ ਜਵਾਈ ਦੇ ਕੇ ਆਉਂਦਾ ਦੁੱਧ ਜੀ। ਉੱਥੇ ਜਾਂਦੇ ਜਾਂਦੇ ਨੂੰ ਘੇਰਦੇ ਆ ਜੀ ਇਹ। ਹਾਂਜੀ, ਸਾਨੂੰ ਜੀ ਇਨਸਾਫ ਚਾਹੀਦਾ ਆ। ਅਸੀਂ ਬਹੁਤ, ਸਾਡੇ ਛੋਟੇ ਛੋਟੇ ਬੱਚੇ ਆ ਜੀ, ਸਾਨੂੰ ਇਨਸਾਫ ਚਾਹੀਦਾ ਆ। ਸਾਡੇ ਕੋਲ ਕੋਈ ਬਾਪ ਦਾਦੇ ਦੀ ਕੋਈ ਵੱਡੀ ਜਾਇਦਾਦ ਨਹੀਂ ਹੈਗੀ। ਅਸੀਂ ਤਾਂ ਜਿਹੜਾ ਕਰਦੇ ਹਾਂ ਉਹੀ ਅਸੀਂ ਖਾਂਦੇ ਹਾਂ, ਜਿਹੜਾ ਕਮਾਉਂਦੇ ਉਹੀ ਖਾਂਦੇ ਹਾਂ। ਸਾਨੂੰ ਤਾਂ ਕੋਈ ਕਿਸੇ ਦੇ ਬਾਹਰੋਂ ਅੰਦਰੋਂ ਵੀ ਕਿਸੇ ਦੀ ਕਮਾਈ ਨਹੀਂ ਹੈਗੀ ਵੀ ਲੋਕਾਂ ਨੂੰ ਤਾਂ ਕੋਈ ਬਾਹਰ ਗਿਆ ਹੁੰਦਾ, ਕੋਈ ਕੁਛ ਹੁੰਦਾ। ਸਾਡਾ ਤਾਂ ਇਹ ਵਿਚਾਰਾ ਕੋਈ ਡੰਗਰ ਲਿਆਉਂਦਾ, ਵੇਚ ਲੈਂਦਾ ਆ, ਜਾਂ ਐਤਕੀ ਇਹਨੇ ਹੱਥ ਪਾਇਆ ਸੀ ਵੀ ਚੱਲ ਮੈਂ ਖੇਤੀ ਕਰੂੰਗਾ, ਖੇਤੀ 'ਚ ਕੁਛ ਬਚ ਜਾਊਗਾ, ਵੀ ਚੱਲ ਘਰ ਮਾੜਾ ਮੋਟਾ ਬਣਾਇਆ ਆ, ਵੀ ਜਿਹੜਾ ਮਾੜਾ ਮੋਟਾ ਰਹਿੰਦਾ ਮੈਂ ਖੇਤੀ ਚੱਲ ਕਹਿ ਸੁਣ ਕੇ ਵੀ ਚੱਲ ਕੋਈ ਨਹੀਂ ਤੂੰ ਖੇਤੀ ਵਧਾ ਲਾ, ਅਸੀਂ ਤੇਰੇ ਨਾਲ ਆ। ਵਿਚਾਰੇ ਨੇ ਆਲੇ ਦੁਆਲੇ ਆਂਢ ਗੁਆਂਢ ਨੇ, ਸੱਜਣਾ ਮਿੱਤਰਾਂ ਨੇ ਉਹਦਿਆਂ ਨੇ ਨਾਲ ਲਾ ਕੇ ਉਹਨੂੰ ਖੇਤੀ ਕਰ। ਸਾਡੇ ਤਾਂ ਪਹਿਲੇ ਸਾਲ ਹੀ ਇੰਨਾ ਘਾਟਾ ਪੈ ਗਿਆ ਜੀ। ਆਲੂ ਸਾਡੇ ਖਰਾਬ ਹੋ ਗਏ, ਜੀਰੀ ਸਾਡੀ ਖਰਾਬ ਹੋ ਗਈ, ਕਣਕ ਸਾਡੀ ਵਿਚਾਰਿਆਂ ਨੇ ਬੀਜੀ ਲੋਕਾਂ ਨੇ ਜਾ ਕੇ, ਤੈਨੂੰ ਪਾਣੀ ਦੇਣਾ, ਕੀ ਕਰਨਾ ਉਹਦਾ ਹੱਥ। ਸਾਨੂੰ ਇਨਸਾਫ ਚਾਹੀਦਾ ਜੀ। ਅਸੀਂ ਤਾਂ ਚਾਹੇ ਮੈਨੂੰ ਉੱਪਰ ਦੀ ਉੱਪਰ ਜਾਣਾ ਪਵੇ, ਮੈਂ ਜੀ ਇਹਨਾਂ ਨੂੰ ਘੜੀਸਣਾ ਆ ਚੰਗੀ ਤਰ੍ਹਾਂ ਹੁਣ।
ਦੇਖ, ਸਾਡੇ ਕੋਲ ਪੈਸਾ ਨਹੀਂ, ਸਾਡੇ ਕੋਲ ਕੋਈ ਅਪਰੋਚ ਨਹੀਂ, ਸਾਡੇ ਕੋਲ ਪਾਵਰ ਨਹੀਂ ਹੈਗੀ, ਪਰ ਸਾਡੇ ਅੰਦਰ ਹਿੰਮਤ ਤੇ ਹੌਸਲਾ ਹੈਗਾ ਆ। ਇਸ ਹਿੰਮਤ ਤੇ ਹੌਸਲੇ ਨੂੰ ਅਸੀਂ ਆਪਣੇ ਪ੍ਰਸ਼ਾਸਨ 'ਤੇ ਪੂਰਾ ਯਕੀਨ ਰੱਖ ਕੇ ਚੱਲਾਂਗੇ। ਅਸੀਂ ਪ੍ਰਸ਼ਾਸਨ ਤੋਂ ਹੀ ਮਦਦ ਲੈ ਕੇ ਅਸੀਂ ਤਾਂ ਇਹਨਾਂ ਦਾ ਘੜੀਸਾ ਪਾਉਣਾ ਚੰਗੀ ਤਰ੍ਹਾਂ ਜੀ। ਜਿਹੜੀ ਕਮੈਂਟ 'ਚ ਉਸ ਮੁੰਡੇ ਨੇ ਗਾਲ ਕੱਢੀ ਆ ਜਿਹੜੀ, ਉਹਦਾ ਮੈਨੂੰ ਚਾਹੀਦਾ ਜੀ। ਉਸ ਮੁੰਡੇ ਨੇ ਜਿਹੜੀ ਗਾਲ ਕੱਢੀ ਆ ਨਾ, ਮੈਨੂੰ ਉਹਦਾ ਬਦਲਾ ਛੇਤੀ ਚਾਹੀਦਾ। ਉਹਨੇ ਗਾਲ ਕਿਉਂ ਕੱਢੀ ਆ, ਮੈਨੂੰ ਉਹ ਤੋਂ ਲਿਖ ਕੇ, ਮੈਨੂੰ ਉਹ ਤੋਂ ਪੁੱਛ ਕੇ ਦੱਸੋ ਵੀ ਉਹਨੇ ਗਾਲ ਕਿਉਂ ਕੱਢੀ। ਉਹ ਹੁੰਦਾ ਕੌਣ ਗਾਲ ਕੱਢਣ ਵਾਲਾ? ਉਹਨੂੰ ਅਸੀਂ ਕੋਈ ਮਾੜਾ ਭਲਾ ਕਿਹਾ, ਕੋਈ ਚੰਗਾ ਬੁਰਾ ਕਿਹਾ, ਉਹਨਾਂ ਸਾਡੀ ਕੋਈ ਗੱਲ ਹੋਈ ਆ, ਸਾਡੀ ਉਹਨਾਂ ਕੋਈ ਲੜਾਈ ਆ ਉਹਦੀ ਮਾਂ ਨਾਲ ਜਾਂ ਉਹਦੇ ਪੇ ਨਾਲ, ਕੋਈ ਸਾਡਾ ਕੋਈ ਬਹਿਸ ਬਸਾਈਆ ਹੋਇਆ ਆ? ਕੋਈ ਵੀ ਸਾਨੂੰ ਦੱਸੇ ਵੀ ਕੀ ਅਸੀਂ ਉਹਨੇ ਗਾਲ ਕਿਉਂ ਕੱਢੀ ਆ, ਕਿਉਂ ਕੱਢੀ ਆ ਗਾਲ ਉਹਨੇ? ਬਸ ਮੈਨੂੰ ਇਹੀ ਚਾਹੀਦਾ, ਇਹਦਾ ਇਨਸਾਫ ਚਾਹੀਦਾ ਆ। ਹਾਂ, ਪੈਸੇ ਤਾਂ ਲੈ ਕੇ ਇੰਨੇ ਬੜੇ ਖਾ ਲਏ, ਤਾਂ ਹੁਣ ਮੋੜੇ ਨਹੀਂ, ਕੁਛ ਨਹੀਂ ਕੀਤਾ, ਤਾਂ ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਆ। ਉਹਨੇ ਮੈਨੂੰ ਇਸੇ ਗੱਲ ਦਾ ਇਨਸਾਫ ਚਾਹੀਦਾ ਆ। ਉਹਨਾਂ ਦਾ ਭੈਣਾਂ ਭਾਈਆਂ ਦਾ, ਅਵਤਾਰ ਦਾ, ਉਹਦੀ ਭੈਣ ਦਾ ਜਾਂ ਉਹਨਾਂ ਦਾ ਕਿਸੇ ਦਾ ਕੋਈ ਆਪਸ ਵਿੱਚ ਮਨ ਮੁਟਾਵ ਹੋਵੇ, ਉਹ ਉਹਨਾਂ ਦਾ ਆਪਣਾ। ਬਸ ਮੈਨੂੰ ਇਹੀ ਆ ਕਿ ਮੇਰੀ ਕੁੜੀ ਨੂੰ ਗਾਲ ਉਹਨੇ ਕਿਉਂ ਕੱਢੀ ਆ? ਮੇਰੀ ਕੁੜੀ ਨੇ ਉਹਨਾਂ ਨੂੰ ਕੋਈ ਮਾੜਾ ਕਿਹਾ ਆ? ਮੇਰੀ ਕੁੜੀ ਵੱਲੋਂ ਉਹਨਾਂ ਨੂੰ ਕੋਈ ਚੰਗਾ ਕਿਹਾ ਆ? ਮੇਰੀ ਕੁੜੀ ਨੇ ਕੋਈ ਬਦਸਲੂਕੀ ਕੀਤੀ ਉਹਨਾਂ ਨਾਲ? ਮੇਰੀ ਕੁੜੀ ਨੇ ਕੋਈ ਮੰਦਾ ਚੰਗਾ ਸ਼ਬਦ ਕਿਹਾ ਉਹਨਾਂ ਨੂੰ? ਮੇਰੀ ਕੁੜੀ ਉਹਨਾਂ ਨੂੰ ਮਾੜਾ ਚੰਗਾ ਬੋਲੀ ਆ ਜਾਂ ਮੇਰੀ ਕੁੜੀ ਦਾ ਉਹਨਾਂ ਨਾਲ ਕੋਈ ਬਹਿਸ ਵਸਾਈ ਆ? ਮੈਨੂੰ ਇਸੇ ਗੱਲ ਦਾ, ਮੇਰੀ ਕੁੜੀ ਦੇ ਮਾਮਲੇ 'ਚ ਜੇ ਕੋਈ ਗੱਲ ਗਲਤੀ ਹੈਗੀ ਆ ਤਾਂ ਅਸੀਂ ਉਹਦੀ ਸਜ਼ਾ ਭੁਗਤਣ ਨੂੰ ਤਿਆਰ ਆ, ਪਰ ਉਹਨੇ ਗਾਲ ਕਿਉਂ ਕੱਢੀ ਆ ਮੇਰੀ ਕੁੜੀ ਨੂੰ? ਕਮੈਂਟ 'ਚ ਗਾਲ ਕਿਉਂ ਕੱਢੀ ਆ? ਅਸੀਂ ਸਕਰੀਨਸ਼ਾਟ ਲੈ ਲਿਆ, ਬਸ ਉਹਦਾ ਮੈਨੂੰ ਉਹ ਦੱਸੇ ਮੈਨੂੰ। ਮੈਂ ਉਹਦੀਆਂ ਹੱਡੀਆਂ ਗੋਡੇ ਚੰਗੀ ਤਰ੍ਹਾਂ ਰਗੜਾ ਕੇ ਸਾਹ ਲਊਂਗੀ। ਮੈਂ ਹੁਣ ਇੱਦਾਂ ਬਖਸ਼ਣ ਵਾਲੀ ਨਹੀਂ ਹੈਗੀ, ਮੈਨੂੰ ਜਿੱਥੇ ਮਰਜ਼ੀ ਜਾਣਾ ਪਵੇ। ਹਾਂ, ਅਸੀਂ ਇੱਥੇ ਲੋਕਾਂ ਦੀਆਂ ਗਾਲਾਂ ਖਾਣ ਨੂੰ, ਅਸੀਂ ਮਿਹਨਤ ਕਰਦੇ ਹਾਂ, ਅਸੀਂ ਲੋਕਾਂ ਦੀਆਂ ਗਾਲਾਂ ਖਾਣ ਨੂੰ ਬੈਠੇ ਹਾਂ ਇੱਥੇ? ਬਸ ਇਨਸਾਫ ਚਾਹੀਦਾ ਮੈਨੂੰ ਤਾਂ ਇਸ ਗੱਲ ਦਾ। ਮੇਰੇ ਸਾਰੇ ਫੇਸਬੁੱਕ ਦੇਖਣ ਵਾਲੇ, ਮੇਰੇ ਸਾਰੇ ਇੰਸਟਾਗ੍ਰਾਮ ਦੇਖਣ ਵਾਲੇ, ਮੇਰੇ ਸਾਰੇ YouTube ਦੇਖਣ ਵਾਲਿਆਂ ਨੂੰ ਮੇਰੀ ਬੇਨਤੀ ਆ, ਮੇਰੀ ਵੀਡੀਓ ਨੂੰ ਮਿਹਨਤ ਨਾਲ ਦੱਬ ਕੇ ਸ਼ੇਅਰ ਕਰ ਦਿਓ। ਬਸ ਮੈਨੂੰ ਇਨਸਾਫ ਚਾਹੀਦਾ। ਮੇਰੇ ਬੱਚੇ ਵਿਚਾਰੇ ਦੇਖ ਲਓ, ਕਿੰਨਾ ਚਿਰ ਹੋ ਗਿਆ ਕਿ ਛੋਟੇ ਛੋਟੇ ਕੰਮ ਕਰਨ ਲੱਗੇ ਹੋਏ ਆ। ਲੋਕਾਂ ਦੇ ਨਿਆਣੇ ਰਜਾਈਆਂ 'ਚ ਬੈਠੇ ਹੁੰਦੇ ਆ, ਸਾਡੇ ਨਿਆਣੇ ਉੱਠ ਕੇ ਡੰਗਰਾਂ 'ਚ ਡੰਗਰ ਚੁਆਉਂਦੇ ਆ, ਡੰਗਰ ਚੋਂਦੇ ਆ, ਪੱਠਾ ਡੱਕਾ ਪਾਉਂਦੇ ਆ, ਹੈਂ। ਸਾਰੇ ਨਾਲ ਕੰਮ ਕਾਰ ਕਰਾਉਂਦੇ ਆ, ਪਰ ਸਾਨੂੰ ਆਹ ਸਿਲਾ ਦਿੰਦੇ ਆ। ਸਾਨੂੰ ਕੰਮ ਨਹੀਂ, ਸਾਨੂੰ ਸਾਡੇ ਘਰ ਰਹਿ ਕੇ ਕੰਮ ਕਿਉਂ ਨਹੀਂ ਕਰਨ ਦਿੰਦੇ? ਸਾਡਾ ਕਿੰਨਾ ਨੁਕਸਾਨ ਕਰਤਾ ਜੀ। ਫਸਲ ਵੇਚਣ ਵਾਲੀ, ਫਸਲ ਵੱਢਣ ਵਾਲੀ, ਫਸਲ ਬੀਜਣ ਵਾਲੀ ਹੈ। ਆਲੂਆਂ ਦਾ ਤੁਹਾਨੂੰ ਪਤਾ ਹੀ ਆ, 2 ਦਿਨ ਵੀ ਉਹਨਾਂ ਤੋਂ ਗਏ ਅਣਗਹਿਲੀ ਹੋ ਜਾਵੇ ਤਾਂ ਕੀ ਹਾਲ ਹੋ ਜਾਂਦਾ। ਆ ਕੇ ਸਾਡੇ ਖੇਤਾਂ 'ਚ ਦੇਖ ਲਓ ਜੀ, ਸਾਡਾ ਕੀ ਹਾਲ ਆ। ਜਿਹੜਾ ਵੀ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ ਹੈ ਜੀ, ਨੰਬਰ ਅਵਤਾਰ ਸਿੰਘ ਦਾ 9464259968 ਜੀ। ਦੇਖੋ ਉਹਦਾ ਕੀ ਹਾਲ ਕੀਤਾ ਆ। ਮੈਂ ਫੇਰ ਨੰਬਰ ਕਹਿੰਦੀ ਹਾਂ, 9464259968 ਹੈਂ। ਉਹ ਵਿਚਾਰਾ ਇਕੱਲਾ ਹੀ ਉੱਥੇ ਆਪਣੇ ਮਾਮੇ ਨੂੰ, ਬਿਰਧ ਮਾਮੇ ਨੂੰ ਲੈ ਕੇ, ਉਹਨੂੰ ਵਿਚਾਰਾ ਲੈ ਕੇ ਤੁਰਿਆ ਫਿਰਦਾ ਹੈ ਜੀ।
ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਸਾਨੂੰ ਇਨਸਾਫ ਚਾਹੀਦਾ ਆ, ਸਾਨੂੰ ਇਨਸਾਫ ਚਾਹੀਦਾ ਆ। ਕਮੈਂਟ ਵਿੱਚ ਗਾਲ ਉਹਨੇ ਕਿਉਂ ਕੱਢੀ ਅਤੇ ਕੱਢੀ ਕਿਉਂ ਕੱਢੀ? ਹਾਂਜੀ, ਅਤੇ ਕੁੱਟਿਆ ਮਾਰਿਆ ਕਿਉਂ ਕੱਢਿਆ ਆ? ਕੀ ਗੱਲ ਸੀ? ਸਾਨੂੰ ਮਿਹਨਤ ਨਾਲ ਇਨਸਾਫ ਦੇ ਦਿਓ ਜੀ। ਸਾਡੇ ਬੰਦੇ ਦਾ ਤਾਂ ਸਾਰਾ ਖੂਨ ਨਿਚੜ ਗਿਆ ਜੀ, ਸਾਰਾ ਖੂਨ ਨਿਚੜ ਗਿਆ। ਬਹੁਤ ਜ਼ਿਆਦਾ ਤਕਲੀਫ 'ਚੋਂ ਅਸੀਂ ਇਸ ਵੇਲੇ। ਅਸੀਂ ਕਦੀ ਇੱਦਾਂ ਦਾ ਮੂੰਹ ਨਹੀਂ ਸੀ ਖੋਲ੍ਹਦੇ, ਪਰ ਹੁਣ ਸਾਨੂੰ ਤਕਲੀਫ ਹੋਈ ਆ, ਬਹੁਤ ਜ਼ਿਆਦਾ ਤਕਲੀਫ ਹੋਈ ਆ। ਇੱਕੋ ਹੀ ਬੰਦਾ ਕਰਤਾ ਧਰਤਾ ਸਾਡੇ ਘਰ ਦਾ, ਉਹਨੂੰ ਹੀ ਸਾਰੇ ਕੰਮਾਂ ਦਾ ਪਤਾ ਆ, ਉਹਨੂੰ ਹੀ ਬੀ ਬੋੜੇ ਦਾ ਪਤਾ, ਉਹਨੂੰ ਹੀ ਡੰਗਰਾਂ ਨੂੰ ਕਿਹੜੀ ਦਵਾ ਦਾਰੂ ਦੇਣੀ ਆ। ਸਾਡੀ ਖੁਰਲੀ 'ਤੇ ਆ ਕੇ ਦੇਖ ਲਓ ਜੀ, ਖੁਰਲੀਆਂ ਭਰੀਆਂ, ਡੰਗਰ ਸਾਡੇ ਬਿਮਾਰ ਖੜ੍ਹੇ ਆ। ਹਾਂਜੀ, ਸਾਡੇ ਉਹਦੇ ਬਿਨਾਂ ਤਾਂ ਅਸੀਂ ਕਾਸੇ ਦੇ ਨਹੀਂ ਹੈਗੇ ਜੀ। ਹਾਂਜੀ, ਮਿਹਨਤ ਨਾਲ ਜੀ ਸਾਨੂੰ ਇਨਸਾਫ ਚਾਹੀਦਾ, ਇਨਸਾਫ ਦਿਓ ਜੀ ਸਾਨੂੰ। ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ, ਨਜਾਇਜ਼ ਧੱਕਾ ਹੋ ਰਿਹਾ। ਸਾਰੇ ਆਓ, ਅਸੀਂ ਹਸਪਤਾਲਾਂ 'ਚ ਧੱਕੇ ਖਾਂਦੇ, ਉਹ ਆਰਾਮ ਨਾਲ ਖਾਂਦੇ ਪੀਂਦੇ ਆ, ਆਰਾਮ ਨਾਲ ਆਪਣੀ ਨੀਂਦੇ ਸੌਂਦੇ ਆ ਜੀ। ਹਾਂਜੀ, ਮਿਹਨਤ ਨਾਲ ਜੀ ਸਾਨੂੰ ਇਨਸਾਫ ਚਾਹੀਦਾ ਜੀ, ਜੀ ਸਾਨੂੰ ਇਨਸਾਫ ਚਾਹੀਦਾ ਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜੀ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਜੀ ਸਾਡੀ ਆਵਾਜ਼।